ਜਨਾਬ, ਪਬਲਿਕ ਨੂੰ ਫੁੱਦੂ ਨਾ ਬਣਾਓ।
ਹੁੰਦੀ ਨਹੀਂ ਹੈ।
ਤੁਸੀਂ ਕਿਹਾ ਪੰਜ ਸੌ ਰੁਪਏ ਦੀ ਹੁੰਦੀ, ਅਸੀਂ ਬਾਕੀ ਕਮਿਸ਼ਨ ਖਾਂਦੇ ਆ।
ਤੁਸੀਂ
ਮੇਰੇ ਕੋਲ ਇੱਕ ਰਿਕਾਰਡਿੰਗ ਆਈ ਹੈ, ਸੁਣਿਓ ਸਾਰੇ ਧਿਆਨ ਨਾਲ। ਫਿਰ ਆਪਾਂ ਇਹ ਰਿਕਾਰਡਿੰਗ ਵਾਲੇ ਬੰਦੇ ਨੂੰ ਫੋਨ ਕਰਕੇ ਪੂਰਾ ਅੱਜ ਦੇ ਕੋਲ ਲਾਈਵ ਗੱਲਬਾਤ ਕਰਾਂਗੇ ਕਿ ਜਿਹੜੇ ਆ ਲੋਕ ਘਰਾਂ 'ਚ ਬਹਿ ਕੇ ਬੋਲ ਕੇ ਸੋਚਦੇ ਨੇ ਕਿ ਅਸੀਂ ਢਾਲਾਂਗੇ, ਗੱਲ ਢਾਣ ਦੀ ਨਹੀਂ ਕਿ ਗੱਲ ਸੱਚਾਈ ਦੀ ਹੈ। ਮੈਂ ਕੋਈ ਇਹ ਨਹੀਂ ਕਹਿੰਦਾ ਕਿ ਮੈਂ ਜੋ ਬੋਲਦਾ ਵੀਡੀਓ 'ਚ ਸਾਰਾ ਕੁਝ ਹੀ ਠੀਕ ਹੈ, ਇਦਾਂ ਹੀ ਕਰੋ। ਹੋ ਸਕਦਾ ਕਿਤੇ ਕਿਤੇ ਮੈਂ ਵੀ ਗਲਤ ਹੋਵਾਂ, ਪਰ ਹਾਂ ਉਹ ਆ ਕੇ ਡਿਸਕਸ ਕਰਨਾ ਪੈਣਾ, ਘਰ ਬਹਿ ਕੇ ਨਹੀਂ ਆਪਾਂ ਮੇਰਾ ਖੁਲਾਸਾ ਕਰ ਸਕਦੇ। ਆ ਪਹਿਲਾਂ ਆਹ ਸੁਣੋ,
ਜਨਾਬ, ਪਬਲਿਕ ਨੂੰ ਫੁੱਦੂ ਨਾ ਬਣਾਓ। ਡਾਕਟਰ ਨੂੰ ਇੱਕ ਨੂੰ ਐਮ ਬੀ ਬੀ ਐਸ ਕਰਨ ਲਈ ਕਰੋੜ ਰੁਪਈਆ ਲੱਗਦਾ ਤੇ ਐਮ ਡੀ ਕਰਨ ਲਈ ਘੱਟੋ ਘੱਟ ਪੰਜ ਕਰੋੜ ਰੁਪਈਆ ਲੱਗ ਜਾਂਦਾ, ਠੀਕ ਹੈ ਜੀ। ਜੇ ਉਹਨੇ ਪੰਜ ਹਜ਼ਾਰ ਰੁਪਇਆ ਲਿਖ ਦਿੱਤਾ ਤੇ ਕੋਈ ਆਫਤ ਨਹੀਂ ਆ ਗਈ, ਠੀਕ ਹੈ ਜੀ। ਰਹੀ ਗੱਲ ਤੁਸੀਂ ਕਹਿੰਦੇ ਸੀ ਸੋਲਾਂ ਸੌ ਦੀ ਕਰਾਉਂਦੇ ਆ, ਉਹਦਾ ਰੇਟ ਸੋਲਾਂ ਸੌ ਰੁਪਈਆ ਹੈ ਹੀ ਨਹੀਂ, ਉਹਦਾ ਰੇਟ ਹੀ ਪੰਜ ਸੌ ਤੋਂ ਲੈ ਕੇ ਅੱਠ ਸੌ ਤਾਈਂ ਹੈ, ਜ਼ਿਆਦਾ ਜ਼ਿਆਦਾ ਬਾਰਾਂ ਹਜ਼ਾਰ ਰੁਪਈਆ ਲੱਗਦਾ। ਫਿਰ ਤੁਹਾਡੇ ਵਿੱਚ ਉਹਨਾਂ 'ਚ ਫਰਕ ਕੀ ਹੈ? ਤੁਸੀਂ ਐਨਜੀਓ ਚਲਾ ਰਹੇ ਆ, ਕੋਈ ਡਿਗਰੀ ਡਿਪਲੋਮਾ ਨਹੀਂ ਕੀਤਾ, ਦੁਨੀਆ ਨੂੰ ਫੁੱਦੂ ਬਣਾ ਰਹੇ ਆ, ਅਹ, ਪਾ ਦਿੰਦੇ ਫੇਸਬੁੱਕ ਤੇ ਇੰਸਟਾਗ੍ਰਾਮ ਤੇ। ਉਹ ਡਾਕਟਰ ਦਾ ਫੁੱਦੂ ਨਹੀਂ ਬਣਾਇਆ ਨਾ, ਫੁੱਦੂ ਤੁਸੀਂ ਬਣਾ ਰਹੇ ਆ ਪਬਲਿਕ ਨੂੰ, ਡਾਕਟਰ ਨਹੀਂ ਬਣਾ ਰਿਹਾ।
ਦੂਜੀ ਸੁਣੋ।
ਪਬਲਿਕ ਨੂੰ ਸ਼ੋਅ ਕਰ ਦਿੰਦੇ ਕੈਮਰਾ ਲਾ ਕੇ ਫੇਸਬੁੱਕ ਤੇ ਪਾ ਕੇ, ਜੀ ਅਸੀਂ ਬਹੁਤ ਭਲਾਈ ਕਰ ਰਹੇ ਹਾਂ, ਅਸੀਂ ਬੜਾ ਵਧੀਆ ਕੰਮ ਕਰ ਰਹੇ ਹਾਂ ਜੀ, ਸਾਡੇ ਵਰਗਾ ਕੋਈ ਭਲਾ ਬੰਦਾ ਹੀ ਨਹੀਂ ਹੈਗਾ। ਤੁਸੀਂ ਕੀ ਕਰਦੇ ਆ?
ਉਹ ਵੀਡੀਓ ਵੀ ਇੱਥੇ ਹੀ ਚੱਲ ਰਹੀ ਹੋ।
ਤੁਸੀਂ ਨਹੀਂ ਕਮਿਸ਼ਨ ਰੱਖੀ ਹੋਈ ਉੱਥੇ, ਤੁਸੀਂ ਵੀ ਤਾਂ ਇਹੀ ਕਰ।
ਆ ਜਿਹੜੀ ਵੀਡੀਓ ਦੀ ਡਾਕਟਰ ਗੱਲ ਕਰ ਰਿਹਾ, ਆਹੀ ਵੀਡੀਓ ਹੈ। ਆ ਮੈਂ ਵੀਡੀਓ ਪਾਈ ਸੀ ਥੋੜੇ ਦਿਨ ਪਹਿਲਾਂ ਨਾ, ਜਿਹਦੇ ਵਿੱਚ ਮੈਂ ਦੱਸਿਆ ਸੀਗਾ ਡਾਕਟਰ ਨੇ ਸਕੈਨ ਲਿਖ ਕੇ ਦਿੱਤੀ ਹੈ ਤੇ ਉਸ ਸਕੈਨ ਦੀ ਕੀਮਤ ਹੈਗੀ ਸੋਲਾਂ ਸੌ ਰੁਪਏ, ਡਾਕਟਰ ਨੇ ਲਿਖਤਾ ਪੰਜ ਹਜ਼ਾਰ, ਤੇ ਪਤਾ ਨਹੀਂ ਕਿਸੇ ਨੂੰ ਮਿਰਚਾਂ ਲੜ ਗਈਆਂ ਬਹੁਤ ਜ਼ਿਆਦਾ ਤੇ ਉਹਨੇ ਮੈਨੂੰ ਰਿਕਾਰਡਿੰਗ ਭੇਜਤੀ। ਇਹ ਬਾਈ ਜੀ ਨਾਲ ਮੈਂ ਹੁਣ ਡਾਇਰੈਕਟ ਤੁਹਾਡੇ ਮੂਹਰੇ ਫੋਨ ਤੇ ਗੱਲ ਕਰਾਂਗਾ, ਠੀਕ ਹੈ? ਪਹਿਲਾਂ ਰਿਕਾਰਡਿੰਗਾਂ ਸੁਣ ਲਈਆਂ, ਫਿਰ ਸੁਣਾ ਦੂੰਗਾ। ਪਹਿਲਾਂ ਆਪਾਂ ਬਾਈ ਜੀ ਨਾਲ ਗੱਲ ਕਰਦੇ ਹਾਂ, ਇਹ ਕੌਣ ਨੇ ਪਹਿਲਾਂ ਇਹ ਪੁੱਛਦੇ ਹਾਂ।
ਹੈਲੋ,
ਸਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ ਤੁਸੀਂ ਡਾਕਟਰ ਸਾਹਿਬ ਬੋਲ ਰਹੇ ਹੋ ਜੀ?
ਜੀ ਬੋਲ ਰਹੇ ਜੀ।
ਸਰ ਮੈਂ ਨਾ ਇੱਕ ਸੀਟੀ ਐਬਡੋਮਨਲ ਕਰਾਣੀ ਸੀਗੀ ਜੀ, ਇਹ ਕਿੰਨੇ ਦੀ ਹੁੰਦੀ ਸਰ, ਕਿੱਥੋਂ ਹੋਏਗੀ?
ਸਿਟੀ?
ਹਾਂਜੀ, ਸੀਟੀ ਐਬਡੋਮਨਲ ਸਰ।
ਅੱਛਾ ਜੀ, ਤੁਸੀਂ ਆਣ ਕੇ ਚੈੱਕ ਕਰਾਓਗੇ ਉਸ ਤੋਂ ਬਾਅਦ ਹੀ ਮੈਂ ਦੱਸ ਪਾਊਂਗਾ ਜੀ।
ਨਹੀਂ ਸਰ, ਤੁਹਾਡੀ ਨਾ ਕੋਈ ਵੀਡੀਓ ਦੇਖੀ ਸੀ ਜਿਹਦੇ ਵਿੱਚ ਤੁਸੀਂ ਕਹਿ ਰਹੇ ਸੀ ਸੋਲਾਂ ਸੌ ਤੋਂ ਵੀ ਸਸਤੀ ਹੁੰਦੀ ਹੈ ਕੋਈ, ਅਨਮੋਲ ਜੀ ਨੇ
ਨਹੀਂ, ਸਿਟੀ ਤੁਸੀਂ ਲਿਖਿਆ, ਤੁਸੀਂ ਆਪਣੀ ਪਹਿਲਾਂ ਵਰਡਿੰਗ ਦੇਖੋ ਕਿ ਜਿਹੜੀ ਤੁਸੀਂ ਫੇਸਬੁੱਕ ਤੇ ਪਾਈ ਸੀ ਉਹਦੇ ਚ ਸਿਟੀ ਲਿਖਿਆ ਸੀ ਕਿ ਵਿਟਾਮਿਨ ਅਲਟਰਾਸਾਊਂਡ ਲਿਖਿਆ ਸੀ?
ਉਹਦੇ ਤੇ ਸੀਟੀ ਐਬਡੋਮਨਲ ਲਿਖਿਆ ਜੀ। ਮੈਂ ਪਰਚੀ ਭੇਜ ਦੇਣਾ ਤੁਹਾਨੂੰ।
ਤੇ ਪਰਚੀ ਨਹੀਂ, ਤੁਸੀਂ ਜਿਹੜੀ ਲੈਂਗੁਏਜ ਬੋਲੀ ਸੀ ਮੈਂ ਉਹਦੀ ਗੱਲ ਕਰ ਰਿਹਾ।
ਸਰ ਲੈਂਗੁਏਜ 'ਚ ਮੈਂ ਸੀਟੀ ਐਬਡੋਮਨਲ ਹੀ ਕਿਹਾ ਸੀ ਸਰ।
ਜਾਣਗੇ।
ਇਹਨਾਂ ਨੂੰ ਹੋਲ ਐਬਡੋਮਨ ਦੀ ਇੱਕ ਸਕੈਨ ਲਿਖੀ ਹੈ ਸੀਟੀ।
ਥੋੜਾ ਜਿਹਾ ਨਾ ਇੰਨਾ ਦੇਖਿਆ ਕਰੋ ਕਿ ਡਾਕਟਰ ਕਿੰਨੇ ਪੈਸੇ ਲਾ ਕੇ ਡਾਕਟਰ ਬਣਦਾ।
ਸਰ ਪਹਿਲਾਂ ਮੈਂ ਜਿਹੜੀ ਗੱਲ ਕਰ ਰਿਹਾ ਆਪਾਂ ਇਹ ਤਾਂ ਕਰ ਲਈਏ, ਉਹ ਤਾਂ ਮੈਂ ਪੈਸਿਆਂ ਦੀ ਗੱਲ ਤੇ ਆਪਾਂ ਇੱਕ ਇੱਕ ਕਰਕੇ ਡਿਸਕਸ ਕਰਾਂਗੇ ਸਰ, ਇੱਕ ਇੱਕ sir ਆਪਾਂ ਇੱਕ ਇੱਕ ਕਰਕੇ discuss ਕਰਾਂਗੇ।
ਤੁਸੀਂ ਇੱਕ N G O, listen me, listen listen me, listen me, listen me, listen me.
ਮੈਂ ਬਿਲਕੁਲ ਡਿਸਕਸ ਕਰਨ ਵਾਸਤੇ Sir ਪਹਿਲਾਂ ਇਹ ਤਾਂ ਦੱਸੋ ਸੀਟੀ ਐਬਡੋਮਨਲ ਪੰਜ ਸੌ ਰੁਪਏ ਦੀ ਹੁੰਦੀ ਕਿੱਥੋਂ ਹੈ? ਤੁਹਾਡੀ ਰਿਕਾਰਡਿੰਗ ਆਈ ਹੈ, ਮੈਨੂੰ ਦੱਸੋ ਪੰਜ ਸੌ ਰੁਪਏ ਦੀ ਹੁੰਦੀ ਕਿੱਥੋਂ?
City vitamin ਹੁੰਦੀ ਨਹੀਂ ਹੈ, ਸਿਟੀ ਵਿਟਾਮਿਨ ਪੰਜ ਸੌ ਦੀ ਹੁੰਦੀ ਨਹੀਂ ਹੈ।
ਤੁਸੀਂ ਕਿਹਾ ਤੁਸੀਂ ਕਿਹਾ ਪੰਜ ਸੌ ਰੁਪਏ ਦੀ ਹੁੰਦੀ, ਅਸੀਂ ਬਾਕੀ ਕਮਿਸ਼ਨ ਖਾਂਦੇ ਹਾਂ।
ਤੁਸੀਂ ਅਲਟਰਾਸਾਊਂਡ ਦੇ ਬਾਰੇ ਕਿਹਾ, ਮੈਂ ਅਲਟਰਾਸਾਊਂਡ ਕਿਹਾ ਪੰਜ ਸੱਤ ਸੌ ਅੱਠ ਸੌ ਰੁਪਏ ਦੀ ਹੁੰਦੀ।
ਸਰ ਮੈਂ ਉਸ ਵੀਡੀਓ ਦੇ ਵਿੱਚ ਸੀਟੀ ਐਬਡੋਮਨਲ ਦੀ ਗੱਲ ਕਰ ਰਿਹਾ, ਜਿਹੜੀ ਡਾਕਟਰ ਨੇ ਪੰਜ ਸੱਤ ਹਜ਼ਾਰ ਰੁਪਏ ਦੀ ਲਿਖ ਕੇ ਦਿੱਤਾ, ਉਹ ਮੈਂ ਸੋਲਾਂ ਸੌ ਦੀ ਕਰਾਨਾ। ਤੁਸੀਂ ਕਿਹਾ ਜੀ ਉਹ ਪੰਜ ਛੇ ਸੌ ਰੁਪਏ ਦੀ ਹੁੰਦੀ, ਬਾਕੀ ਤੁਸੀਂ ਕਮਿਸ਼ਨ ਖਾਂਦੇ ਹੋ। ਮੈਨੂੰ ਦੱਸੋ ਪੰਜ ਛੇ ਸੌ ਦੀ ਕਿੱਥੋਂ ਹੁੰਦੀ, ਮੈਂ ਉਹਦੇ ਕੋਲ ਕਰਾ ਲੈਣਾ।
ਮਹਾਰਾਜ, ਤੁਸੀਂ ਸਿਟੀ ਐਬਡੋਮਨ ਨਹੀਂ ਕਿਹਾ।
ਸਰ, ਤੁਸੀਂ ਵੀਡੀਓ ਦੁਬਾਰਾ ਦੇਖ ਕੇ ਮੈਨੂੰ ਬੈਕ ਕਾਲ ਕਰੋਗੇ?
ਤੁਸੀਂ ਜੋ ਬੋਲੀ ਵਰਡਿੰਗ, ਮੈਂ ਤੁਹਾਡੀ ਵਰਡਿੰਗ ਚੰਗੀ ਤਰ੍ਹਾਂ ਸੁਣ ਕੇ ਉਸ ਤੋਂ ਬਾਅਦ ਹੀ ਮੈਂ।
ਤੁਸੀਂ ਪਹਿਲਾਂ ਆਪਣੀ ਤੁਸੀਂ ਤੁਸੀਂ ਵੀਡੀਓ ਸੁਣ ਕੇ ਮੈਨੂੰ ਬੈਕ ਕਾਲ ਕਰੋਗੇ ਇੱਕ ਵਾਰੀ?
ਕਿਉਂ, ਕਿਹੜੀ ਗੱਲ? ਮੈਂ ਕੋਈ ਫ੍ਰੀ ਬੈਠਾ ਤੇਰੇ ਨਹੀਂ ਕਿ ਮੈਂ ਫ੍ਰੀ ਬੈਠਾ ਮੈਂ ਤੇਰੇ ਵਾਸਤੇ?
ਇਹ ਸਰ, ਤੁਸੀਂ ਕਨਫਰਮ ਕਰੋ, ਤੁਸੀਂ ਡਾਕਟਰ ਹੋ, ਤੁਸੀਂ ਕਹਿੰਦੇ ਹੋ ਜੀ ਮੈਂ ਨਹੀਂ ਕਿਹਾ।
ਤੂੰ ਤਾਂ ਐਨਜੀਓ ਬਣਾ ਕੇ ਲੋਕਾਂ ਨੂੰ ਲੁੱਟਣ ਲੱਗਿਆ ਹੈ।
ਨਹੀਂ, ਫ੍ਰੀ ਫ੍ਰੀ ਨਹੀਂ, ਲੁੱਟਣ ਸਰ ਤੁਸੀਂ
ਲੋਕਾਂ ਨੂੰ ਬੁੱਧੂ ਬਣਾਉਣ ਲੱਗਾ ਜੀ, ਡਾਕਟਰ ਇਦਾਂ ਕਰਦੇ ਜੀ, ਡਾਕਟਰ ਇਦਾਂ ਕਰਦੇ।
ਕਿਵੇਂ ਕਿਵੇਂ ਲੁੱਟ ਰਹੇ ਆ ਸਰ?
ਪਹਿਲਾਂ ਆਪਣੀ ਅਹਿਮੀਅਤ ਦੇਖ ਤੇ ਕਿ ਤੇਰੀ ਅਹਿਮੀਅਤ ਕੀ ਹੈ, ਉਸ ਤੋਂ ਬਾਅਦ ਗੱਲ ਕਰ।
ਕਿਵੇਂ ਲੁੱਟ ਰਹੇ ਆ, ਦੱਸ ਤਾਂ ਦਿਓ। ਸਰ, ਤੁਹਾਡਾ ਨਾਮ ਕੀ ਹੈ?
ਮੈਂ ਤੈਨੂੰ ਵਿਜ਼ਿਟਿੰਗ ਕਾਰਡ ਭੇਜਿਆ ਆਪਣਾ।
ਨਾਮ ਤਾਂ ਦੱਸ ਦਿਓ ਸਰ। ਹੈਲੋ, ਲੈ ਆਹ ਡਾਕਟਰ ਨੇ ਦੇਖ, ਇਹ ਡਾਕਟਰ ਪੜ੍ਹੇ ਲਿਖੇ ਐਮਬੀਬੀਐਸ ਐਮਡੀ ਡਾਕਟਰਾਂ ਦੀ ਇਹ, ਮੈਂ ਸਾਰੇ ਡਾਕਟਰਾਂ ਨੂੰ ਮਾੜਾ ਨਹੀਂ ਕਹਿੰਦਾ, ਪਰ ਇਦਾਂ ਦੇ ਗੰਦੇ ਜਿਹੜੇ ਗਿਰੇ ਹੋਏ ਇਦਾਂ ਦੇ ਡਾਕਟਰ ਜਿਨ੍ਹਾਂ ਕੋਲ ਮੇਰੇ ਵਰਗੇ, ਮੇਰੀ ਗ੍ਰੈਜੂਏਸ਼ਨ ਵੀ ਬੜੀ ਮਤਲਬ ਸਪਲੀਆਂ ਨਾਲ ਪੁਆਇੰਟਾਂ ਤੇ ਪਾਸ ਹੋ ਕੇ ਮੇਰੀ ਡਿਗਰੀ ਹੋਈ ਹੈ, ਤੇ ਉਹਨਾਂ ਨਾਲ ਇਹਨਾਂ ਪੜ੍ਹੇ ਲਿਖੇ ਡਾਕਟਰਾਂ ਕੋਲ ਗੱਲ ਨਹੀਂ ਹੋ ਰਹੀ। ਇਹ ਹੈ ਸਾਡੇ ਡਾਕਟਰਾਂ ਦਾ ਹਾਲ। ਦੇਖੋ, ਫੋਨ ਕੱਟ ਗਿਆ, ਮੈਂ ਫਿਰ ਫੋਨ ਕਰੂੰਗਾ ਇਹਨੂੰ। ਨਾਮ ਨਹੀਂ ਦੱਸ ਰਿਹਾ ਮੈਨੂੰ ਆਪਣਾ। ਟਰੂ ਕਾਲਰ ਤੇ ਕੀ ਨਾਮ ਸੀ ਇਹਨਾਂ ਦਾ? ਦੇਖੋ, ਵਿਚਾਰੇ ਮੈਨੂੰ ਉਮਰ ਦੇ ਲੱਗ ਰਹੇ ਨੇ।
The number you have dialed is currently busy.
ਕੱਟਤਾ। ਆ ਦੇਖੋ, ਐਡੇ ਜੋਗੇ ਨੇ ਇਹ। ਇਹਨਾਂ ਦੀ ਕਹਿ ਲਓ ਕਿ ਇੱਕ ਲੈਵਲ ਹੈਗਾ। ਇਹਨਾਂ ਦੀ ਰਿਕਾਰਡਿੰਗ ਸੁਣੋ, ਮੈਨੂੰ ਫੋਨ ਕਰਕੇ ਇਹਨਾਂ ਨੇ ਭੇਜਿਆ ਕੀ ਆ, ਸੁਣੋ।
ਜਨਾਬ, ਪਬਲਿਕ ਨੂੰ ਫੁੱਦੂ ਨਾ ਬਣਾਓ। ਡਾਕਟਰ ਨੂੰ ਇੱਕ ਨੂੰ ਐਮਬੀਬੀਐਸ ਕਰਨ ਲਈ ਕਰੋੜ ਰੁਪਈਆ ਲੱਗਦਾ ਤੇ ਐਮਡੀ ਕਰਨ ਲਈ ਘੱਟੋ ਘੱਟ ਪੰਜ ਕਰੋੜ ਰੁਪਈਆ
ਨਹੀਂ, ਫਿਰ ਸਾਨੂੰ ਬਿਜ਼ਨਸ ਕਰਨ ਲਈ ਵੀ ਪੰਜ ਪੰਜ ਕਰੋੜ ਰੁਪਏ ਲੱਗਦਾ ਸਾਡੀ ਫੈਕਟਰੀਆਂ ਦੇ, ਤੇ ਅਸੀਂ ਵੀ ਮਾੜੇ ਲੋਕਾਂ ਦਾ, ਵਿਚਾਰੇ ਦੇ ਲੋੜਵੰਦਾਂ ਦਾ ਖੂਨ ਚੂਸ ਲਈਏ। ਇਹ ਡਾਕਟਰਾਂ ਕੋਲ ਵਧੀਆ ਗੱਲ ਕਹਿਣ ਨੂੰ ਕਿ ਕਰੋੜ ਰੁਪਏ ਲੱਗਦਾ ਜੀ ਤੇ ਉਸ ਤੋਂ ਬਾਅਦ ਅਸੀਂ ਖੂਨ ਪੀਵਾਂਗੇ ਲੋਕਾਂ ਦਾ। ਚੱਕੋ ਧਰਨਾ ਲਾਓ, ਆਵਾਜ਼ ਚੱਕੋ ਸਿਸਟਮ ਦੇ ਖਿਲਾਫ ਕਿ ਕਿਉਂ ਲੱਗਦਾ ਕਰੋੜ ਰੁਪਇਆ, ਕਿਉਂ ਲੱਗਦਾ ਪੰਜ ਕਰੋੜ ਰੁਪਇਆ। ਮੈਂ ਤੁਹਾਡੇ ਨਾਲ ਬਹਿਣਾ, ਤੁਹਾਡੇ ਨਾਲ ਧਰਨੇ ਤੇ ਬੈਠੂੰਗਾ, ਤੁਹਾਡੇ ਨਾਲ ਜਿਹੜੀ ਮਰਜ਼ੀ ਸਰਕਾਰ ਹੋਵੇ ਅੱਖਾਂ 'ਚ ਅੱਖਾਂ ਪਾ ਕੇ ਲੜੂੰਗਾ। ਬੈਠੋ, ਅੱਗੇ ਸੁਣੋ।
ਲੱਗ ਜਾਂਦਾ, ਠੀਕ ਹੈ ਜੀ। ਜੇ ਉਹਨੇ ਪੰਜ ਹਜ਼ਾਰ ਰੁਪਇਆ ਲਿਖ ਦਿੱਤਾ ਤੇ ਕੋਈ ਆਫਤ ਨਹੀਂ ਆ ਗਈ, ਠੀਕ ਹੈ ਜੀ। ਰਹੀ ਗੱਲ ਤੁਸੀਂ ਕਹਿੰਦੇ ਸੀ ਸੋਲਾਂ ਸੌ ਦੀ ਕਰਾਉਂਦੇ ਆ, ਉਹਦਾ ਰੇਟ ਸੋਲਾਂ ਸੌ ਰੁਪਇਆ ਹੈ ਹੀ ਨਹੀਂ। ਉਹਦਾ ਰੇਟ ਹੀ ਪੰਜ ਸੌ ਤੋਂ ਲੈ ਕੇ ਅੱਠ ਸੌ ਤਾਈਂ ਹੈ, ਜ਼ਿਆਦਾ ਜ਼ਿਆਦਾ ਬਾਰਾਂ ਹਜ਼ਾਰ ਰੁਪਇਆ ਲੱਗਦਾ। ਫਿਰ ਤੁਹਾਡੇ ਵਿੱਚ ਉਹਨਾਂ 'ਚ ਫਰਕ ਕੀ ਹੈ? ਤੁਸੀਂ ਐਨਜੀਓ ਚਲਾ ਰਹੇ ਆ, ਕੋਈ ਡਿਗਰੀ ਡਿਪਲੋਮਾ ਨਹੀਂ ਕੀਤਾ, ਦੁਨੀਆ ਨੂੰ ਫੁੱਦੂ ਬਣਾ ਰਹੇ ਆ, ਅਹ, ਪਾ ਦਿੰਦੇ ਫੇਸਬੁੱਕ ਤੇ ਇੰਸਟਾਗ੍ਰਾਮ ਤੇ।
ਕਿੰਨੀਆਂ ਮਿਰਚਾਂ ਲੜ ਰਹੀਆਂ ਨਾ ਕੋਈ ਡਾਕਟਰਾਂ ਨੂੰ, ਇਹ ਤਾਂ ਚੀਕਾਂ ਐਂ ਪਵਾ ਕੇ ਰੱਖੂੰਗਾ ਮੈਂ। ਮੈਂ ਇੱਕ ਵਾਰ ਗੱਲ ਵੈਸੇ ਸੋਚਦਾ, ਜਿਹੜੇ ਕੁਛ ਕੁ ਮੇਰੇ ਖਿਲਾਫ ਡੱਡੂ ਪੈ ਜਾਂਦੇ ਨੇ ਨਾ, ਹੁਣ ਮੈਨੂੰ ਸਮਝ ਆ ਰਹੀ ਹੈ ਕਿ ਕਿਉਂ ਪੈਂਦੇ ਨੇ। ਇਹ ਜਿਹੜਾ ਮੈਡੀਕਲ ਮਾਫੀਆ ਦੇ ਕੁਛ ਸੋ ਕਾਲਡ ਡਾਕਟਰ, ਕੁਛ ਜਿਨ੍ਹਾਂ ਕੋਲ ਬਰਦਾਸ਼ਤ ਨਹੀਂ ਹੋ ਰਿਹਾ ਕਿ ਅਨਮੋਲ ਇੰਨੀ ਜ਼ਿਆਦਾ ਅਵੇਅਰਨੈਸ ਕਰ ਰਿਹਾ, ਇੰਨੇ ਲੋਕ, ਇੰਨੇ ਮਰੀਜ਼ ਤਾਂ ਕਿਸੇ ਪੇਸ਼ੈਂਟ, ਕਿਸੇ ਡਾਕਟਰ ਦੀ ਓਪੀਡੀ 'ਚ ਨਹੀਂ ਹੁੰਦੇ ਜਿੰਨੇ ਸਾਡੇ ਕੋਲ ਇੱਥੇ ਆਉਂਦੇ ਨੇ। ਇਹ ਸ਼ਾਇਦ ਇਹ ਚੀਜ਼ਾਂ ਡਾਕਟਰਾਂ ਕੋਲੋਂ ਬਰਦਾਸ਼ਤ ਨਹੀਂ ਹੋ ਰਹੀਆਂ। ਇਹ ਡਾਕਟਰ ਵਿਚਾਰੇ ਮਜਬੂਰ ਹੋਏ ਪਏ ਨੇ ਕਿ ਅਨਮੋਲ ਤਾਂ ਇਦਾਂ ਲੋਕਾਂ ਨੂੰ ਅਵੇਅਰ ਕਰ ਕਰਕੇ ਕਰ ਕਰਕੇ ਸਾਡਾ ਮਾੜਾ ਧੰਦਾ ਬੰਦ ਕਰ ਦੇਗਾ। ਮੈਂ ਇੱਕ ਡਾਕਟਰਾਂ ਨੂੰ ਗੱਲ ਪੁੱਛਣਾ ਚਾਹੁੰਦਾ, ਤੁਹਾਡੀ ਓਪੀਡੀ ਫੀਸ ਕਾਹਦੇ ਲਈ ਹੁੰਦੀ ਹੈ? ਸਪੋਜ਼ ਤੁਸੀਂ ਪੰਜ ਕਰੋੜ ਰੁਪਏ ਲਾਇਆ ਐਮਡੀ ਕਰਕੇ, ਐਮਡੀ ਡਾਕਟਰ ਦੀ ਕਿੰਨੀ ਓਪੀਡੀ ਫੀਸ ਅੱਜ? ਮਿਨੀਮਮ ਟੂ ਮਿਨੀਮਮ ਹਜ਼ਾਰ ਪੰਦਰਾਂ ਸੌ ਰੁਪਏ। ਬਾਈ ਜੀ, ਇੱਕ ਡਾਕਟਰ ਵੀ ਦਿਹਾੜੀ 'ਚ ਦੋ ਸੌ ਪੇਸ਼ੈਂਟ ਦੇਖਦਾ, ਕਿੰਨਾ ਪੈਸਾ ਹੋ ਗਿਆ? ਹਜ਼ਾਰ ਇੰਟੂ ਦੋ ਸੌ। ਬਾਈ ਜੀ, ਵੀਹ ਹਜ਼ਾਰ ਰੁਪਏ ਦਿਹਾੜੀ ਕਮਾਉਣ ਤੋਂ ਬਾਅਦ, ਛੇ ਲੱਖ ਰੁਪਏ ਮਹੀਨਾ ਕਮਾਉਣ ਤੋਂ ਬਾਅਦ, ਪੰਜ ਕਰੋੜ ਰੁਪਏ ਲਾ ਕੇ ਛੇ ਲੱਖ ਰੁਪਏ ਮਹੀਨਾ ਕਮਾਉਣ ਤੋਂ ਬਾਅਦ ਹਜੇ ਵੀ ਤੁਹਾਨੂੰ ਇਹ ਲੱਗਦਾ ਕਿ ਤੁਹਾਨੂੰ ਕੋਈ ਕਮੀ ਹੈ?
ਮਤਲਬ ਲੱਖ ਦੀ ਲਾਹਨਤ ਹੈ ਐਸੇ ਤੁਹਾਡੀ ਕਮਾਈ ਤੇ ਕਿ ਯਾਰ ਮਤਲਬ ਤੁਸੀਂ ਇੰਨੇ ਕੁ ਗਿਰੇ ਹੋਏ ਲੋਕ ਹੋ। ਮੈਂ ਹੈਰਾਨ ਆ ਇਹਨਾਂ ਲੋਕਾਂ ਤੇ ਜਿਹੜੇ ਇਹ ਕਹਿੰਦੇ ਨੇ ਕਿ ਭਾਈ ਸਾਡੇ ਕਰੋੜਾਂ ਰੁਪਇਆ ਬਿਜ਼ਨਸ ਤੇ ਲੱਗਾ ਤੇ ਅਸੀਂ ਮਰੀਜ਼ਾਂ ਕੋਲ ਨਾ ਚੂਸੀਏ ਤੇ ਕਿੱਥੋਂ ਚੂਸੀਏ। ਯਾਰ ਲੋਕ ਇੱਥੇ ਮਰਦੇ ਨੇ ਆ ਕੇ, ਉਹ ਵਿਚਾਰੇ ਜਿਹੜੇ ਬੈਠੇ ਨੇ ਜਿਨ੍ਹਾਂ ਕੋਲ ਆਪਣੇ ਇਲਾਜ ਕਰਾਉਣ ਜੋਗੇ ਪੈਸੇ ਨਹੀਂ, ਵਿਚਾਰੇ ਘਰ ਵੇਚ-ਵੇਚ ਕੇ ਤੁਹਾਨੂੰ ਪੈਸੇ ਦਿੰਦੇ ਨੇ ਆਪਣੇ। ਆਹ ਸੁਣ ਲਓ ਰਿਕਾਰਡਿੰਗ ਦੂਜੀ ਵੀ ਸੁਣ ਲਓ। ਮੈਂ ਇਹ ਤਾਂ ਇਹ ਜਿਹੜੇ ਇਦਾਂ ਦੇ ਲੋਕ ਨੇ ਨਾ, ਇਹੀ ਮੇਰੇ ਮਗਰ ਪਵਾ ਕੇ ਧਮਕੀਆਂ ਵੀਡੀਓਜ਼ ਖਿਲਾਫ ਪਵਾਉਂਦੇ ਨੇ, ਕਿਉਂਕਿ ਇਹਨਾਂ ਕੋਲ ਬਰਦਾਸ਼ਤ ਨਹੀਂ ਹੋ ਪਾ ਰਿਹਾ ਕਿ ਹੁਣ ਅਨਮੋਲ ਹੁਣ ਇੰਨੀ ਅਵੇਅਰਨੈਸ ਕਰਦਾ ਲੋਕਾਂ ਨੂੰ।
ਕਰਦੇ ਆ।
ਆ ਸੁਣੋ,
ਪਬਲਿਕ ਨੂੰ ਸ਼ੋਅ ਕਰ ਦਿੰਦੇ ਕੈਮਰਾ ਲਾ ਕੇ, ਫੇਸਬੁੱਕ ਤੇ ਪਾ ਕੇ, ਜੀ ਅਸੀਂ ਬਹੁਤ ਭਲਾਈ ਕਰ ਰਹੇ ਹਾਂ, ਅਸੀਂ ਬੜਾ ਵਧੀਆ ਕੰਮ ਕਰ ਰਹੇ ਹਾਂ ਜੀ, ਸਾਡੇ ਵਰਗਾ ਕੋਈ ਭਲਾ ਬੰਦਾ ਹੀ ਨਹੀਂ ਹੈਗਾ। ਤੁਸੀਂ ਕੀ ਕਰਦੇ ਆ? ਤੁਸੀਂ ਨੀ ਕਮਿਸ਼ਨ ਰੱਖੀ ਹੋਈ ਉੱਥੇ, ਤੁਸੀਂ ਵੀ ਤਾਂ ਇਹੀ ਕੰਮ ਕਰਦੇ ਆ।
ਕਦੀ ਡਾਕਟਰ ਸਾਹਿਬ ਆਓ ਕੁਰਸੀ ਡਾਹੀਏ ਬੈਠੇ ਉੱਥੇ ਦੋਨੋਂ, ਤੁਹਾਡੀ ਐਮ ਬੀ ਬੀ ਐਸ ਤੇ ਐਮ ਡੀ ਇੱਕ ਪਾਸੇ, ਸਾਡੀ ਅਨਪੜ੍ਹਤਾ ਇੱਕ ਪਾਸੇ, ਬਰਾਬਰ ਬੈਠਾਂਗੇ ਤੇ ਰੋਜ਼ ਓ ਪੀ ਡੀ ਕਰਾਂਗੇ। ਤੁਸੀਂ ਮੈਨੂੰ ਮਰੀਜ਼ ਕੱਢ ਕੱਢ ਦਿਓਗੇ, ਜਿਹੜੇ ਲੋੜਵੰਦ ਹੋਏ ਦਵਾਈ ਨਹੀਂ ਲੈ ਸਕਦੇ ਮੈਂ ਦਵਾਈ ਦਊਂਗਾ, ਤੁਸੀਂ ਫ੍ਰੀ ਬਹਿ ਕੇ ਇੱਥੇ ਪੇਸ਼ੈਂਟ ਡਾਇਗਨੋਸ ਕਰੋਗੇ। ਤੁਸੀਂ ਨਹੀਂ ਕਰ ਸਕਦੇ, ਤੁਸੀਂ ਨਹੀਂ ਕਰ ਸਕਦੇ ਡਾਕਟਰ ਸਾਹਿਬ। ਆ ਤੁਹਾਡੀ ਜਿਹੜੀ ਫੋਨ ਕੱਟਣ ਵਾਲੀ ਆਦਤ ਹੈ ਨਾ, ਜਿਹੜਾ ਜੁਰਤ ਵਾਲਾ ਬੰਦਾ ਹੋਏਗਾ ਨਾ ਉਹ ਗੱਲ ਕਰੇਗਾ। ਜੋ ਮੈਂ ਅਕਸਰ ਕਹਿਣਾ ਹੁੰਨਾ ਕਿ ਜੇ ਕਿਸੇ ਨੂੰ ਮੇਰੇ ਤੋਂ ਕੋਈ ਦਿੱਕਤ ਹੈ ਤਾਂ ਗੱਲ ਕਰੋ, ਤਾਂ ਦੇਖੋ ਬਾਈ ਜੀ ਇਹਨਾਂ ਕੋਲ ਗੱਲ ਹੀ ਨਹੀਂ ਹੋ ਕੇ ਰਾਜੀ ਹੈਗੀ। ਆ ਲਓ ਫੇਰ ਫੋਨ ਕਰ ਲੈਣਾ, ਜੇ ਚੱਕ ਲੈਂਦੇ ਨੇ, ਵੈਸੇ ਮਹਾਂਪੁਰਖ ਨੇ ਚੱਕਣਗੇ ਨਹੀਂ ਕਿਉਂਕਿ ਝੂਠੇ ਨੇ ਨਾ, ਸੱਚੇ ਹੁੰਦੇ ਤਾਂ ਚੱਕਦੇ।
The number you have dialed is.
ਆ ਲਓ ਜੇ ਹੋਰ ਸੱਚੇ ਨੇ ਤਾਂ ਫਿਰ ਮਿਲ ਲਿਓ। ਡਾਕਟਰ ਸਾਹਿਬ ਮੇਰੀ ਵੀਡੀਓ ਦੇਖ ਰਹੇ ਹੋਵੋਗੇ, ਮੈਨੂੰ ਤੁਹਾਡਾ ਨਾਮ ਤਾਂ ਪਤਾ ਨਹੀਂ, ਨਾ ਤੁਹਾਡਾ ਐਡਰੈਸ ਪਤਾ, ਪਰ ਸ਼ਾਮ ਨੂੰ ਮਾਡਲ ਟਾਊਨ ਲੁਧਿਆਣੇ ਸੱਤ ਤੋਂ ਨੌ ਅਸੀਂ ਇੱਥੇ ਬੈਠਦੇ ਹਾਂ। ਕਿਸੇ ਵੀ ਮੈਡੀਕਲ ਪ੍ਰੋਫੈਸ਼ਨ ਦੇ ਡਾਕਟਰ ਨੂੰ ਕੋਈ ਵਹਿਮ ਹੋਵੇ, ਮੈਂ ਫਿਰ ਕਹਿ ਰਿਹਾ ਮੈਂ ਸਾਰੇ ਮੈਡੀਕਲ ਪ੍ਰੋਫੈਸ਼ਨ ਦੇ ਖਿਲਾਫ ਨਹੀਂ ਹੈਗਾ, ਡਾਕਟਰ ਚੰਗੇ ਵੀ ਹੈਗੇ ਨੇ ਜਿਹੜੇ ਸਾਡੇ ਨਾਲ ਜੁੜੇ ਨੇ, ਜਿਹੜੇ ਘੱਟ ਰੇਟਾਂ ਰੇਟਾਂ 'ਚ ਲੋਕਾਂ ਦਾ ਇਲਾਜ ਕਰ ਰਹੇ ਨੇ, ਉਹ ਚੰਗੇ ਡਾਕਟਰ ਨੇ, ਪਰ ਜਿਹੜੇ ਮਾੜੇ ਨੇ ਉਹਨਾਂ ਦੀ ਤਾਂ ਤਸੱਲੀ ਕਰਾ ਕੇ ਰੱਖਾਂਗੇ ਨਾ ਫਿਰ ਅਸੀਂ। ਆਹ ਹਾਲ ਹੈ ਇਹਨਾਂ ਦਾ, ਬਚ ਕੇ ਰਹੋ। ਲੋਕਾਂ ਨੂੰ ਬੇਨਤੀ ਹੈ ਇਹਨਾਂ ਲੋਕਾਂ ਤੋਂ ਜਿਹੜੇ ਆਪਣਾ ਘਰ ਭਰਨ ਦੇ ਲਈ ਲੋਕਾਂ ਦੀਆਂ ਜੇਬਾਂ ਤੱਕ ਵੱਢਣ ਨੂੰ ਤਿਆਰ ਨੇ, ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਅਵੇਅਰ ਕਰੋ। ਜੇ ਕਿਸੇ ਵੀ ਪੰਜਾਬ 'ਚ ਪੇਸ਼ੈਂਟ ਨੇ ਕੋਈ ਇਲਾਜ ਕਰਾਉਣਾ, ਫ੍ਰੀ ਇਲਾਜ ਕਰਾਵਾਂਗੇ ਅਸੀਂ, ਪਹਿਲੀ ਕੋਸ਼ਿਸ਼ ਇਹ ਰਹੂਗੀ, ਦੂਜੀ ਕੋਸ਼ਿਸ਼ ਘੱਟ ਪੈਸਿਆਂ 'ਚ ਕਰਾਵਾਂਗੇ ਤੇ ਤੁਹਾਡਾ ਵੱਧ ਤੋਂ ਵੱਧ ਵਧੀਆ ਇਲਾਜ ਕਰਾਵਾਂਗੇ। ਇਹ ਪਰਮਾਤਮਾ ਤੋਂ ਹਾਜ਼ਰ ਨਾਜ਼ਰ ਹੋ ਕੇ ਡਰ ਕੇ ਮੈਂ ਗੱਲ ਕਹਿਣਾ। ਬਾਕੀ ਜੇ ਪਰਮਾਤਮਾ ਨੂੰ ਵਿੱਚੋਂ ਆਪਾਂ ਸਾਈਡ ਤੇ ਵੀ ਰੱਖ ਦਈਏ, ਕਈਆਂ ਨੂੰ ਲੱਗਦਾ ਨਾ ਕਿ ਹਾਂ ਵੀ ਚਲੋ ਪਰਮਾਤਮਾ ਤਾਂ ਜੋ ਬਾਅਦ ਚੋਂ ਕਰੇਗਾ ਹੀ ਕਰੇਗਾ ਮੇਰੇ ਕਰਮਾਂ ਦੇ ਹਿਸਾਬ ਨਾਲ। ਜੇ ਕਿਸੇ ਹੋਰ ਨੂੰ ਵੀ ਕੋਈ ਵਹਿਮ ਹੈ ਮੇਰੇ ਨਾਲ ਨਾ ਇਸ ਐਨ ਜੀ ਓ ਨੂੰ ਲੈ ਕੇ ਕਿ ਕਿਤੇ ਕੋਈ ਗੱਲਬਾਤ ਹੈ, ਕੋਈ ਸੈਟਿੰਗ ਹੈ, ਕੋਈ ਕਮਿਸ਼ਨ ਹੈ, ਕੋਈ ਹੈਲਪ ਨਹੀਂ ਹੁੰਦੀ ਜਾਂ ਕੋਈ ਫਰਾਡ ਹੈ, ਤਾਂ ਆਹ ਕੁਰਸੀਆਂ ਮੇਰੀਆਂ ਖਾਲੀ ਨੇ, ਆਹ ਕੁਰਸੀਆਂ ਲੱਗੀਆਂ ਹੋਈਆਂ, ਇੱਥੇ ਆ ਕੇ ਬੈਠਣ ਦੀ ਜ਼ਰੂਰਤ ਰੱਖੋ। ਜਿਹੜੇ ਆ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਇੰਸਟਾਗ੍ਰਾਮ ਤੇ ਮੇਰੇ ਖਿਲਾਫ ਬੋਲਦੇ ਨੇ ਨਾ, ਤੁਹਾਡੇ ਪਿੰਡ ਦੇ ਮਰੀਜ਼ ਆ ਕੇ ਇੱਥੇ ਪਿਛਲੇ ਦੋ ਦੋ ਢਾਈ ਢਾਈ ਸਾਲਾਂ ਤੋਂ ਮਦਦ ਲੈ ਰਹੇ ਨੇ। ਮੈਨੂੰ ਬੋਲਣ ਦੀ ਬਜਾਏ ਆਪਣੇ ਪਿੰਡ ਦੇ ਮਰੀਜ਼ ਸਾਂਭ ਲਓ, ਤੁਹਾਡੇ ਕੋਲ ਨਹੀਂ ਸਾਂਭਣੇ, ਕਿਉਂਕਿ ਤੁਸੀਂ ਤਾਂ ਪੰਜਾਬ ਛੱਡ ਗਏ। ਜੇ ਪੰਜਾਬ ਨੂੰ ਪਿਆਰ ਕਰਨ ਵਾਲੇ ਹੁੰਦੇ ਨਾ ਤਾਂ ਇੱਥੇ ਹੀ ਪੰਜਾਬ 'ਚ ਕੰਮ ਕਰਕੇ ਆਪਣੇ ਪੰਜਾਬ ਨੂੰ ਸਾਂਭਦੇ, ਪਰ ਨਹੀਂ, ਤੁਹਾਨੂੰ ਪਤਾ ਹੈ ਤੁਸੀਂ ਕਦੀ ਪੰਜਾਬ ਆਣਾ ਨਹੀਂ। ਤੇ social media is a good source of income nowadays.
ਗਾਲਾਂ ਕੱਢੋ ਕਿਸੇ ਨੂੰ, ਵੀਡੀਓ ਵਾਇਰਲ ਕਰੋ, ਪੈਸੇ ਬਣਾਓ। ਜੇ ਤੁਹਾਨੂੰ ਲੱਗਦਾ ਕਿ ਮੈਂ ਵੀਡੀਓਜ਼ ਪਾ ਕੇ ਪੈਸਿਆਂ ਦੇ ਪਿੱਛੇ ਲੱਗਿਆ ਹੋਇਆ, ਤਾਂ ਬੜਾ ਸੌਖਾ ਤਰੀਕਾ ਯਾਰ। ਲੋਕ ਤਾਂ ਅੱਜਕੱਲ੍ਹ ਨੰਗੇ ਹੋ ਰਹੇ ਨੇ ਵਾਇਰਲ ਹੋਣ ਵਾਸਤੇ ਸੋਸ਼ਲ ਮੀਡੀਆ ਤੇ, YouTube ਤੇ ਨੰਗੇ ਹੋ ਰਹੇ ਨੇ ਵਿਊਜ਼ ਲੈਣ ਲਈ, ਪੈਸੇ ਕਮਾਉਣ ਲਈ। ਮੈਂ ਤਾਂ ਫਿਰ ਲੋਕਾਂ ਨੂੰ ਚੰਗੇ ਰਾਹ ਹੀ ਪਾ ਰਿਹਾ। ਜੇ ਇਹ ਰਾਹ 'ਚ ਵੀ ਮੇਰੇ ਦਿਖਾਣ 'ਚ ਵੀ ਕਿਸੇ ਨੂੰ ਲੱਗਦਾ ਕਿ ਕੋਈ ਦਿੱਕਤ ਹੈ, ਤਾਂ ਭਾਈ ਯਾਰ ਇਹ ਸਾਰੇ ਵਲੌਗਰਾਂ ਨੂੰ ਪੰਜਾਬ ਦੇ ਕਰਨਾ ਚਾਹੀਦਾ। ਆ ਜਿਹੜੀ ਚੀਜ਼ ਹੈ, ਕਈਆਂ ਨੂੰ ਲੱਗਦਾ ਨਾ ਕਿ ਵੀਡੀਓ ਪਾ ਕੇ ਇਹ ਵੀ ਪੈਸੇ ਹੀ ਕਮਾ ਰਿਹਾ, ਤਾਂ ਬਾਈ ਜੀ ਇਹ ਸਾਰਿਆਂ ਨੂੰ ਕਰਨਾ ਚਾਹੀਦਾ। ਆਪਣੇ ਗਲੀ ਦੇ ਬਾਹਰ, ਉੱਥੇ ਇਲਾਕੇ ਦੇ ਬਾਹਰ ਬੈਠੋ, ਵੀਡੀਓ ਬਣਾਓ, ਨਾਲੇ YouTube ਤੁਹਾਨੂੰ ਪੈਸੇ ਦੇਊਗੀ, ਨਾਲੇ ਲੋਕਾਂ ਦਾ ਭਲਾ ਹੋਏਗਾ, ਨਾਲੇ ਫੁੱਲ ਨਾਲੇ ਫਲੀਆਂ, ਨਾਲੇ ਪਤਾ ਲੱਗ ਜਾਏਗਾ ਕੌਣ ਕਿੰਨੇ ਜੋਗਾ। ਫਿਰ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਕੇ ਲੋਕਾਂ ਦੇ ਭਲੇ ਦੀ ਗੱਲ ਕਰੋ, ਅਵੇਅਰ ਕਰੋ ਕਿ ਜੇ ਪੰਜਾਬ 'ਚ ਕਿਸੇ ਨੂੰ ਕੋਈ ਇਲਾਜ ਦੀ, ਕੋਈ ਟੈਸਟ ਦੀ, ਕੋਈ ਹੈਲਪ ਦੀ ਲੋੜ ਹੈ ਤਾਂ ਸਾਨੂੰ ਜ਼ਰੂਰ ਸੰਪਰਕ ਕਰੇ। ਸਾਡੇ ਨੰਬਰ ਲਿਖ ਲਓ, ਸੱਤ ਅੱਠ ਅੱਠ ਨੌਂ ਇੱਕ ਛੇ ਅੱਠ ਅੱਠ ਚਾਰ ਨੌਂ। ਜਿਹੜੇ ਚੰਗੇ ਡਾਕਟਰ ਸਾਡੇ ਨਾਲ ਮਿਲ ਕੇ ਸਮਾਜ ਦਾ ਭਲਾ ਕਰਨਾ ਚਾਹੁੰਦੇ ਨੇ, ਉਹ ਵੀ ਸਾਡੇ ਨਾਲ ਜੁੜੋ। ਔਰ ਜੇ ਕਿਸੇ ਯੂਥ ਨੂੰ, ਖਾਸ ਕਰ ਘਰ ਬੈਠੀ ਵਿਹਲੀ ਯੂਥ ਨੂੰ ਕਮੈਂਟ 'ਚ ਗਾਲ ਲਿਖਣ ਦੀ ਬਜਾਏ ਜੇ ਕਿਤੇ ਮਾੜਾ ਮੋਟਾ ਵੀ ਕਿਤੇ ਆਪਣੀ ਅਸਲ ਮਾਂ ਦਾ ਕਿਤੇ ਦੁੱਧ ਪੀਤਾ ਹੋਇਆ ਨਾ, ਮੇਰੇ ਨਾਲ ਆ ਕੇ ਗੱਲ ਕਰ ਲਓ ਕਿ ਯਾਰ ਤੂੰ ਆਹ ਗੱਲ ਦਾ ਜਵਾਬ ਦੇ ਦੇ, ਅਸੀਂ ਤੇਰੇ ਖਿਲਾਫ ਬੋਲਣਾ ਜਾਂ ਤੇਰੇ ਤੈਨੂੰ ਗਾਲ ਲਿਖਣੀ ਬੰਦ ਕਰ ਦਾਂਗੇ। ਤੁਸੀਂ ਸਿਰਫ ਕਮੈਂਟਾਂ ਤੇ ਜਾਂ ਵੀਡੀਓ 'ਚ ਭੌਂਕਣ ਜੋਗੇ ਹੋ। ਕਦੀ ਕੋਈ ਜੁਰਤ ਵਾਲਾ ਬੰਦਾ ਨਹੀਂ ਹੋਊਗਾ। ਮੈਂ ਕਹਿੰਦਾ ਜਿਹੜੇ ਬਾਹਰ ਬੈਠੇ ਨੇ ਉਹਨਾਂ ਨੂੰ ਫੋਲੋ ਤਾਂ ਪੰਜਾਬ ਦੀ ਭੀੜ ਹੀ ਕਰਦੀ ਹੈ, ਉਹਨਾਂ 'ਚ ਕਿਸੇ 'ਚ ਜੁਰਤ ਨਹੀਂ ਕਿ ਉਹਨਾਂ ਦੀ ਪੈਰਵਾਈ ਕਰਨ ਲਈ ਹੀ ਲੁਧਿਆਣੇ ਮੈਨੂੰ ਮਿਲ ਲੈਣ। ਤੁਸੀਂ ਫੈਨ ਹੋ ਉਹਨਾਂ ਦੇ, ਜਿਨ੍ਹਾਂ ਨੂੰ ਸੁਣਦੇ ਹੋ, ਉਹਨਾਂ ਦੇ ਲਾਈਕ ਵੀ ਕਰਦੇ ਹੋ, ਉਹਨਾਂ ਦੇ ਕਮੈਂਟ ਵੀ ਕਰਦੇ ਹੋ, ਉਹਨਾਂ ਨੂੰ ਦੇਖਦੇ ਵੀ ਹੋ, ਸਾਰਾ ਦਿਨ ਆਈਡਲ ਮੰਨਦੇ ਹੋ ਉਹਨਾਂ ਨੂੰ। ਉਹਨਾਂ ਦੀ ਪੈਰਵਾਈ ਕਰਨੀ ਆ ਜਾਓ ਇੱਥੇ, ਉਹਨਾਂ ਨੂੰ ਸੁਣ ਸੁਣ ਕੇ ਪੁਆਇੰਟਸ ਲਿਖ ਲਿਆਓ, ਆ ਜਾਓ, ਮੈਂ ਕਲੀਅਰ ਕਰ ਲੈਣਾ ਤੁਹਾਡੇ ਨਾਲ। ਤੁਹਾਡੇ ਕੋਲ ਉਹ ਵੀ ਨਹੀਂ ਆਇਆ ਜਾਣਾ, ਮੈਨੂੰ ਪਤਾ। ਅੱਜ ਤੱਕ ਤਾਂ ਦਸ ਸਾਲਾਂ 'ਚ ਇੱਥੇ ਕੋਈ ਆਇਆ ਨਹੀਂ, ਔਰ ਜੇ ਆਇਆ ਹੈ ਤਾਂ ਤੁਹਾਨੂੰ ਪਤਾ ਹੀ ਹੈ। ਮੈਂ ਇਹ ਨਹੀਂ ਕਹਿ ਰਿਹਾ ਕਿ ਮੈਂ ਬਹੁਤ ਵਧੀਆ, ਪਰ ਇਸ ਐਨ ਜੀ ਓ ਨੂੰ ਕੋਈ ਸਵਾਲ ਨਾ ਕਰੋ। ਇੱਥੇ ਲੋਕ ਬਹੁਤ ਦੂਰੋਂ ਦੂਰੋਂ ਆਉਣਾ। ਬਾਪੂ ਜੀ ਆਏ ਹੋਏ ਨੇ, ਕੀ ਹੋਇਆ ਇਹਨਾਂ ਨੂੰ, ਕਿਉਂ ਆਏ ਨੇ ਇਹ?
ਇਹਨਾਂ ਦਾ ਮੁੰਡਾ ਇੱਥੇ ਪ੍ਰਾਈਵੇਟ ਦਾਖਲਾ, ਸਿਰ 'ਚ ਕੋਈ ਸੱਟ ਲੱਗੀ ਆ ਤੇ ਹੁਣ ਦੋਰਾਹੇ ਤੋਂ ਆਇਆ ਜੀ, ਪੀਜੀਆਈ ਭੇਜਣ ਲੱਗੇ।
ਅੱਛਾ, ਕਿੱਥੇ ਰਹਿੰਦੇ ਨੇ? ਅੱਛਾ, ਦੇਖੋ ਦੁਰਾਹੇ ਤੋਂ ਆਏ ਨੇ, ਹੁਣ ਪੰਜਾਬ ਦੇ ਵਸਨੀਕ ਨੇ, ਜਿਹੜੇ ਪੰਜਾਬ ਦੇ ਰਾਖੇ ਨੇ, ਕਿਉਂ ਨਹੀਂ ਆਉਂਦੇ ਇੱਥੇ? ਆ ਕੇ ਇੱਥੇ ਬੈਠੋ, ਦੇਖੋ ਕਿਵੇਂ ਕੰਮ ਹੁੰਦਾ। ਤੇ ਇਦਾਂ ਦੇ ਚੋਰ ਡਾਕਟਰਾਂ ਕੋਲ ਬਚ ਕੇ ਰਹੋ, ਚੋਰ ਡਾਕਟਰਾਂ ਕੋਲ ਬਚ ਕੇ ਰਹੋ, ਜਿਹੜੇ ਆਪਣੇ ਪੈਸੇ ਕਮਾਉਣ ਦੇ ਚੱਕਰ 'ਚ ਲੋਕਾਂ ਦੇ ਘਰ ਵਿਕਵਾ ਰਹੇ ਨੇ, ਲੋਕਾਂ ਦੇ ਮਰੀਜ਼ ਮਾਰ ਰਹੇ ਨੇ, ਔਰ ਪੰਦਰਾਂ ਪੰਦਰਾਂ ਸੌ ਸੌ ਸੋਲਾਂ ਸੋਲਾਂ ਸੌ ਵਾਲੀ ਸਕੈਨ ਪੰਜ ਪੰਜ ਹਜ਼ਾਰ 'ਚ ਲਿਖ ਰਹੇ ਨੇ ਔਰ ਕਹਿ ਰਹੇ ਨੇ ਸਾਢੇ ਪੰਜ ਕਰੋੜ ਰੁਪਏ ਲੱਗਿਆ ਡਿਗਰੀ ਤੇ, ਤਾਂ ਅਸੀਂ ਕਮਾਈਏ ਕਿੱਥੋਂ? ਯਾਰ ਪੰਜ ਕਰੋੜ ਰੁਪਏ ਤਾਂ ਡਿਗਰੀ ਤੇ ਲੱਗਿਆ ਤੇ ਐਂ ਕਮਾਣਾ? ਜਾਇਜ਼ ਕਮਾਈ ਨਾ ਕਮਾ ਲਓ, ਜਾਇਜ਼ ਕਮਾਈ ਵੀ ਤਾਂ ਹੁੰਦੀ ਹੈ। ਬਸ ਰੌਲਾ ਇਹ ਹੈ ਕਿ ਤੁਹਾਨੂੰ ਮਹਾਰਾਜ ਦੀ ਕਿਰਪਾ ਨਾਲ ਐਸਾ ਪ੍ਰੋਫੈਸ਼ਨ ਤੁਸੀਂ ਚੁਣ ਲਿਆ ਜਿਹਦੇ 'ਚ ਕੰਪੀਟੀਸ਼ਨ ਘੱਟ ਹੈ। ਕਿਉਂ? ਕਿਉਂਕਿ ਹੁਣ ਗਰੀਬ ਬੰਦਾ ਹੈ, ਉਹਦੇ ਸੱਟ ਲੱਗ ਗਈ, ਉਹ ਕੀ ਕਰੇਗਾ? ਤੁਹਾਡੇ ਕੋਲ ਜਾਏਗਾ। ਹੁਣ ਉਹ ਵਿਚਾਰਾ ਇਹ ਤਾਂ ਕਹਿ ਨਹੀਂ ਸਕਦਾ ਮੈਂ ਦੋ ਜਗ੍ਹਾ ਟਰਾਈ ਕਰਕੇ ਆਪਰੇਸ਼ਨ ਕਰਾਊਂਗਾ। ਹੁਣ ਤਾਂ ਤੁਸੀਂ ਐਸਾ ਫਸਾਉਂਦੇ ਹੋ, ਜਿਹੜੇ ਚੋਰ ਡਾਕਟਰ ਨੇ ਐਸਾ ਫਸਾਉਂਦੇ ਨੇ, ਉਹ ਕਿਤੇ ਜਾਣ ਜੋਗਾ ਹੀ ਨਹੀਂ ਰਹਿੰਦਾ। ਪਾ ਲਓ ਫੈਕਟਰੀਆਂ ਤੁਸੀਂ ਵੀ ਸਾਡੇ ਵਾਂਗੂ, ਨਾਲੇ ਟੀ-ਸ਼ਰਟ ਦਾ ਬਿਜ਼ਨਸ ਕਰੋਗੇ, ਨਾਲੇ ਸਮਝ ਲੱਗ ਜਾਏਗੀ। ਨੱਬੇ ਰੁਪਏ ਦੀ ਅਸੀਂ ਟੀ-ਸ਼ਰਟ ਦਿੰਦੇ ਹਾਂ, ਜੇ ਕਿਸੇ ਹੋਰ ਨੂੰ ਗਾਹਕ ਨੂੰ ਅਠਾਸੀ ਦੀ ਮਿਲਦੀ ਕਿਤੇ ਉੱਥੋਂ ਜਾ ਕੇ ਲੈਣ ਲੱਗ ਜਾਂਦਾ, ਕਿਤੋਂ ਛਿਆਸੀ ਦੀ ਮਿਲਦੀ ਉੱਥੋਂ ਲੈਣ ਲੱਗ ਜਾਂਦਾ। ਉਹ ਥੋੜ੍ਹੀ ਦੇਖਦਾ ਕਿ ਅਠਾਸੀ ਵਾਲੀ ਉਹ ਲੈਣੀ ਹੈ। ਪਰ ਸਾਡੇ ਮੈਡੀਕਲ ਪ੍ਰੋਫੈਸ਼ਨ 'ਚ ਕੋਈ ਬਿਜ਼ਨਸ ਨਹੀਂ। ਕੋਈ ਦਵਾਈ ਦਾ ਪੱਤਾ ਪੰਜ ਸੌ ਦਾ ਵੇਚ ਰਿਹਾ, ਕੋਈ ਛੇ ਸੌ ਦਾ ਵੇਚ ਰਿਹਾ, ਐਮ ਆਰ ਪੀ ਉਹਦੇ ਤੇ ਪੰਜ ਹਜ਼ਾਰ ਹੈ। ਤੁਹਾਨੂੰ ਵਧੀਆ, ਨਾਲੇ ਵੈਸੇ ਹੀ ਮਤਲਬ ਜਿਹੜੇ ਬਿਜ਼ਨਸ ਮਾਈਂਡ ਨੇ ਉਹਨਾਂ ਸਾਰਿਆਂ ਦੇ ਹਸਪੀਟਲ ਨੇ, ਐਵੇਂ ਥੋੜ੍ਹੀ ਨੇ, ਕਿਉਂਕਿ ਗੁੱਡ ਬਿਜ਼ਨਸ, ਇਹਦੇ 'ਚ ਲੋਕਾਂ ਦੀ ਸਿਹਤ ਨਾਲ ਖਿਲਵਾੜ ਕੀਤਾ ਜਾਂਦਾ, ਲੋਕਾਂ ਦੇ ਇਮੋਸ਼ਨਸ ਨਾਲ ਖੇਲਿਆ ਜਾਂਦਾ, ਲੋਕਾਂ ਨੂੰ ਆਪਣਾ ਇਲਾਜ ਕਰਾਉਣ ਲਈ ਜੇ ਘਰ ਵੀ ਵੇਚਣਾ ਪਵੇ, ਉਹ ਯਾਰ ਆਪਣੇ ਆਪ ਨੂੰ ਵੀ ਵੇਚਣਾ ਪਵੇ, ਲੋਕ ਤਾਂ ਵੀ ਵੇਚ ਦਿੰਦੇ ਨੇ ਕਿ ਭਾਈ ਸਾਡਾ ਇਲਾਜ ਕਰੋ, ਅਸੀਂ ਆਪਣਾ ਘਰ ਵੇਚ ਦਿੰਦੇ ਹਾਂ। ਤੁਹਾਡਾ ਤਾਂ ਵਧੀਆ, ਚੋਰ ਡਾਕਟਰਾਂ ਨੂੰ ਤਾਂ ਵਧੀਆ, ਮਰੀਜ਼ ਆਇਆ ਉਹਨੂੰ ਡਰਾਓ ਕਿ ਤੇਰੇ ਹਾਰਟ 'ਚ ਦਰਦ ਹੋ ਰਹੀ ਹੈ, ਤੈਨੂੰ ਆਪਰੇਸ਼ਨ ਕਰਾਉਣਾ ਪੈਣਾ, ਨਹੀਂ ਤਾਂ ਤੂੰ ਮਰ ਜਾਏਗਾ। ਹੁਣ ਮਰਦਾ ਕੀ ਨਹੀਂ ਕਰਦਾ ਬੰਦਾ? ਜਿਹੜਾ ਵੀ ਬੰਦਾ ਦੁਨੀਆ 'ਚ, ਜੇ ਉਹਨੂੰ ਤੁਸੀਂ ਕਹਿ ਦੋਗੇ ਕਿ ਤੂੰ ਮਰਨ ਵਾਲਾ ਹੈ, ਉਹ ਤਾਂ ਬਚਣ ਵਾਸਤੇ ਕੁਝ ਵੀ ਕਰੇਗਾ। ਪੂਜਾ ਪਾਠ, ਕਿਤੇ ਗੰਦੇ ਬਾਬੇ ਕੋਲ ਵੀ ਜਾਏਗਾ, ਕਿਤੇ ਮਤਲਬ ਫੇਕ ਡਾਕਟਰਾਂ ਕੋਲ ਵੀ ਜਾਏਗਾ, ਕੋਈ ਵੈਦ ਕੋਲ ਵੀ ਜਾਏਗਾ, ਉਹ ਬਚ ਬਚਣ ਲਈ ਬਹੁਤ ਕੁਝ ਕਰੇਗਾ। ਔਰ ਜਿਹੜੇ ਆ ਫੇਕ ਬਾਬੇ ਨੇ, ਜਿਹੜੇ ਕਹਿੰਦੇ ਨੇ ਅਸੀਂ ਹੱਥ ਲਾ ਕੇ ਬਿਮਾਰੀ ਠੀਕ ਕਰ ਦਾਂਗੇ, ਆ ਜਿਹੜੇ ਡਾਕਟਰ ਨੇ, ਇਹਨਾਂ ਦਾ ਧੰਦਾ ਵਧੀਆ ਟੌਪ ਤੇ ਚੱਲ ਰਿਹਾ ਪੰਜਾਬ 'ਚ, ਤਾਂ ਹੀ ਚੱਲ ਰਿਹਾ, ਕਿਉਂਕਿ ਕੋਈ ਵਾਲੀ ਵਾਰਸ ਹੈ ਨਹੀਂ। ਲੋਕ ਮਾਨਸਿਕ ਰੋਗ, ਮਾਨਸਿਕ ਤੌਰ ਤੇ ਹੀ ਇੰਨਾ ਕਮਜ਼ੋਰ ਹੋ ਚੁੱਕੇ ਨੇ, ਹਰ ਬੰਦਾ ਡਰਦਾ ਕਿ ਭਾਈ ਹਾਏ ਮੈਨੂੰ ਕੁਝ ਹੋ ਨਾ ਜਾਵੇ, ਹਾਏ ਮੈਨੂੰ ਕੁਝ ਹੋ ਨਾ ਜਾਵੇ, ਤੇ ਸਿਹਤ ਵੱਲ ਧਿਆਨ ਕਿਸੇ ਦਾ ਹੈ ਨਹੀਂ। ਮਾੜੇ ਕਰਮ ਕਰਨੇ ਨੇ ਤੇ ਉਸ ਤੋਂ ਬਾਅਦ ਜਾ ਕੇ ਮੱਥੇ ਟੇਕ ਕੇ ਸੋਚਣਾ ਸਾਡੀ ਬਿਮਾਰੀ ਦੂਰ ਹੋ ਜਾਵੇ, ਇਹ ਤਾਂ ਨਹੀਂ ਹੋਣਾ ਭਾਈ। ਇਹ ਤਾਂ ਸਾਰੀ ਜ਼ਿੰਦਗੀ ਦੇ ਕਰਮ ਨੇ, ਉਹਦਾ ਟੋਟਲ ਹੋਏਗਾ, ਉਸ ਹਿਸਾਬ ਨਾਲ ਤੁਹਾਡਾ ਨਿਬੇੜਾ ਹੋਏਗਾ। ਬਾਕੀ ਇਹ ਵੀਡੀਓ ਰਾਹੀਂ ਮੈਨੂੰ ਪਤਾ ਕੋਈ ਫਰਕ ਨਹੀਂ ਪੈਣਾ, ਪਰ ਲੋਕ ਅਵੇਅਰ ਹੋਣ। ਜਿਹੜੇ ਲੋਕਾਂ ਨੂੰ ਕੋਈ ਟੈਸਟ ਕਰਾਣੇ ਨੇ, ਕੋਈ ਇਲਾਜ ਕਰਾਣੇ ਨੇ, ਸਾਨੂੰ ਮਿਲੋ। ਸਾਡੀ ਇਹ ਲੋਕੇਸ਼ਨ ਹੈ ਸੱਤ ਤੋਂ ਨੌ ਮਾਡਲ ਟਾਊਨ, ਅਸੀਂ ਇੱਥੇ ਮਿਲਦੇ ਹਾਂ। ਜੇ ਕਿਸੇ ਨੂੰ ਕੋਈ ਗੱਲਬਾਤ ਕਰਨੀ ਹੈ, ਕੋਈ ਮਨ 'ਚ ਕੋਈ ਵੈਰ ਵਿਰੋਧ ਹੈ, ਕੋਈ ਡਿਬੇਟ ਲਈ ਸਵਾਲ ਹੈ, ਬੜੇ ਵੱਡੇ ਆਪਣੇ ਆਪ ਨੂੰ ਤੁਸੀਂ ਕ੍ਰਾਂਤੀਕਾਰੀ ਸਮਝਦੇ ਹੋ ਔਰ ਮੈਨੂੰ ਸਮਝਦੇ ਹੋ ਬੜਾ ਵੱਡਾ ਗੱਦਾਰ, ਤਾਂ ਮੈਨੂੰ ਮਿਲ ਲਿਆ ਕਰੋ ਆ ਕੇ, ਮੇਰੇ ਮੂੰਹ ਤੇ ਆ ਕੇ ਕਹਿ ਦਿਆ ਕਰੋ ਕਿ ਹਾਂ ਵੀ ਤੂੰ ਇੱਥੇ ਗਲਤ ਹੈ। ਨਾਲੇ ਮੈਨੂੰ ਵੀ ਸਵਾਦ ਆਊ ਸੁਣਨ 'ਚ, ਨਾਲੇ ਮੈਨੂੰ ਜਵਾਬ ਦੇਣ 'ਚ ਸਵਾਦ ਆਊ। ਵੀਡੀਓ ਆਪਾਂ ਬਣਾ ਲਿਆ ਕਰਾਂਗੇ, ਫਿਰ ਲੋਕ ਹਿਸਾਬ ਲਾ ਲੈਣਗੇ ਕਿ ਕਿਹੜਾ ਗੱਦਾਰ ਹੈ, ਕਿਹੜਾ ਪੰਜਾਬ ਦਾ ਰਾਖਾ ਹੈ। ਦੋਨਾਂ 'ਚੋਂ ਇਹ ਤਾਂ ਲੋਕ ਹੀ ਜੱਜ ਕਰਨਗੇ ਨਾ। ਮੈਂ ਕਹੀ ਜਾਵਾਂ ਜੀ ਮੈਂ ਪੰਜਾਬ ਦਾ ਰਾਖਾ, ਕੋਈ ਹੋਰ ਕਵੇ ਉਹ ਰਾਖਾ, ਇਹ ਤਾਂ ਤੁਹਾਡਾ ਕੰਮ ਦੱਸੇਗਾ ਕੌਣ ਰਾਖਾ ਕੌਣ ਨਹੀਂ।